ਕਿਤੇ ਤੁਸੀਂ ਵੀ ਤਾਂ ਨਹੀਂ ਆਪਣੀ ਗੱਡੀਆਂ ਦੇ ਵਿੱਚ ਪਰਵਾ ਰਹੇ ਨਕਲੀ ਡੀਜ਼ਲ ਜੀ ਹਾਂ ਇੱਕ ਖਬਰ ਹੈਰਾਨ ਕਰ ਦੇਣ ਵਾਲੀ ਹੈ ਜਿੱਥੇ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਾਵਧਾਨ ਕਰਨ ਦੇ ਲਈ ਇੱਕ ਖਬਰ ਜਿਹੜੀ ਕਿ ਸਾਹਮਣੇ ਆ ਚੁੱਕੀ ਹੈ ਕਿਉਂਕਿ ਪੰਜਾਬ ਦੇ ਵਿੱਚ ਇੱਕ ਵੱਡਾ ਤੇਲ ਚੋਰ ਗਰੋਸ ਸਰਗਰਮ ਹੋ ਚੁੱਕਿਆ ਹੈ ਜੋ ਕਿ ਲਾਈਟ ਨਕਲੀ ਡੀਜ਼ਲ ਦੱਸਦੇ ਕਿ ਲਾਈਟ ਡੀਜ਼ਲ ਦੇ ਨਾਂ ਦੇ ਉੱਤੇ ਨਕਲੀ ਤੇਲ ਸਸਤੇ ਰੇਟ ਦੇ ਉੱਤੇ ਪੰਜਾਬ ਦੇ ਵਿੱਚ ਵਕ-ਵਕ ਪੱਠਿਆਂ ਅਤੇ ਦੁਕਾਨਦਾਰਾਂ ਨੂੰ ਵੇਚ ਰਹੇ ਨੇ ਤਸਵੀਰਾਂ ਨਾਬਾ ਦੇ ਜੋ ਜਿਹੜੀ ਕਿ ਰੋਟੀ ਪੁਲ ਚੌਕੀ ਦੀਆਂ ਨੇ ਜਿੱਥੇ ਕਿ ਸਦਰ ਪੁਲਿਸ ਦੇ ਵੱਲੋਂ ਇੱਕ ਜੋ ਇਹ ਤੇਲ ਚੋਰ ਗਰੋ ਨੂੰ ਕਾਬੂ ਕੀਤਾ ਗਿਆ ਜੋ ਕਿ ਨਕਲੀ ਡੀਜ਼ਲ ਦੇ ਨਾਂ ਦੇ ਉੱਤੇ ਲੋਕਾਂ ਨੂੰ ਸਸਤੇ ਰੇਟ ਦੇ ਵਿੱਚ ਤੇਲ ਵੇਚਣ ਦੇ ਦੋਸ਼ ਲੱਗੇ ਨੇ। ਥਾਣਾ ਸਦਰ ਪੁਲਿਸ ਦੇ ਵੱਲੋਂ ਪੈਟਰੋਲੀਅਮ ਐਸੋਸੀਏਸ਼ਨ ਨਾਬਾ ਦੇ ਸ਼ਿਕਾਇਤ ਦੇ ਆਧਾਰ ਦੇ ਉੱਤੇ ਦੋ ਵਿਅਕਤੀਆਂ ਨੂੰ ਤੇਲ ਦੇ ਨਾਲ ਭਰੇ ਗੱਡੀ ਸਮੇਤ ਰੰਗੇ ਹੱਤੀ ਗ੍ਰਿਫਤਾਰ ਕੀਤਾ ਗਿਆ। ਜੁਰਾ ਦੇ ਵੱਲੋਂ ਇਸ ਤੇਲ ਸੰਬੰਧੀ ਕੋਈ ਵੀ ਬਿੱਲ ਜਾਂ ਫਿਰ ਕਾਗਜ਼ਾਤ ਨਹੀਂ ਦਿਖਾਏ ਗਏ ਨੇ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਐਕਸ਼ਨ ਲਿਆ ਗਿਆ। ਤੇ ਐਕਸ਼ਨ ਲੈਂਦੇ ਹੋਏ ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਦੇ ਨਾਲ ਚਾਰ ਵਿਅਕਤੀਆਂ ਦੇ ਖਿਲਾਫ 7ਈ ਦੀ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਗਿਆ। ਥਾਣਾ ਸਦਰ ਪੁਲਿਸ ਦੇ ਵੱਲੋਂ ਹੁਣ ਇਹ ਪਤਾ ਲਗਾਇਆ ਜਾ ਰਿਹਾ ਹੈਗਾ ਕਿ ਇਹ ਨਕਲੀ ਡੀਜ਼ਲ ਦਾ ਜਿਹੜਾ ਕਿ ਗੰਦਾ ਕੰਮ ਜੋ ਕਿ ਚੱਲ ਰਿਹਾ ਸੀਗਾ ਗਿਰੋ ਕਿਸ ਤਰ੍ਹਾਂ ਚੱਲ ਰਿਹਾ ਸੀਗਾ ਤੇ ਇਹ ਵੱਡੀ ਮਾਤਰਾ ਦੇ ਵਿੱਚ ਡੀਜ਼ਲ ਬਿਨਾ ਕੋਈ ਕਾਗਜ਼ਾਤ ਕਿਸ ਤਰ੍ਹਾਂ ਨਾਬਾ ਪਹੁੰਚਿਆ ਜਾਂਦਾ ਸੀਗਾ ਤੇ ਕਿੱਥੋਂ ਲੈ ਕੇ ਆਏ ਸੀਗੇ ਤੇ ਤਾਂ ਪੁਲਿਸ ਹੁਣ ਇਸ ਪੂਰੀ ਦੱਸਦੀ ਹੈ ਕਿ ਇਸ ਨੂੰ ਪੂਰਾ ਖੋਲਣਾ ਚਾਹੁੰਦੀ ਹੈ ਇਸ ਪੂਰੇ ਮਾਮਲੇ ਨੂੰ ਜਾਂਚ ਕਰਨਾ ਚਾਹੁੰਦੀ ਹੈ ਕਿਉਂਕਿ ਇਸ ਗਿਰੋ ਗੰਦਾ ਜਾਣਕਾਰੀ ਅਨੁਸਾਰ ਕਿਉਂਕਿ ਇਹ ਜਿਹੜਾ ਕਿ ਗਿਰੋ ਹੈਗਾ ਇੱਕ ਗੋਰਖ ਧੰਦਾ ਜਾਣਕਾਰੀ ਅਨੁਸਾਰ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ ਜਿੱਥੇ ਇਸ ਕਟਿਆ ਕੁਆਲਿਟੀ ਦੇ ਤੇਲ ਦੇ ਨਾਲ ਲੋਕਾਂ ਦੀਆਂ ਕਾਰਾਂ ਅਤੇ ਸਮਾਨ ਦਾ ਨੁਕਸਾਨ ਵੀ ਹੋ ਰਿਹਾ। ਉੱਥੇ ਪੰਜਾਬ ਸਰਕਾਰ ਨੂੰ ਵੀ ਹੁਣ ਚੂਨਾ ਲਗਾਇਆ ਜਾ ਰਿਹਾ ਕਿਉਂਕਿ ਬਿਨਾ ਕੋਈ ਕਾਗਜ਼ਾਤ ਅਤੇ ਬਿਨਾ ਕੋਈ ਬਿੱਲ ਤੋਂ ਫੜਿਆ ਗਿਆ ਨਾਬੇ ਵਿਖੇ ਇਹ ਡੀਜ਼ਲ ਪੰਜਾਬ ਸਰਕਾਰ ਦਾ ਵੈਟ ਦਾ ਨੁਕਸਾਨ ਵੀ ਕਰ ਰਿਹਾ ਹੈ ਪੈਟਰੋਲੀਅਮ ਐਸੋਸੀਏਸ਼ਨ ਨਾਬਾ ਦਾ ਕਹਿਣਾ ਹੈਗਾ ਕਿ ਨਕਲੀ ਡੀਜ਼ਲ ਦੇ ਨਾਲ ਜੋ ਮਾਰਕੀਟ ਦੇ ਵਿੱਚ ਸਸਤੇ ਰੇਟ ਤੇ ਵੇਚਾ ਜਾ ਰਿਹਾ ਹੈ ਇਸ ਦੇ ਨਾਲ ਪੈਟਰੋਲ ਪੰਪਾਂ ਦਾ ਵੀ ਨੁਕਸਾਨ ਹੋ ਰਿਹਾ ਹੈ ਤੇ ਹੁਣ ਉਹ ਪੰਜਾਬ ਸਰਕਾਰ ਤੋਂ ਇਸ ਪੂਰੇ ਗੋਰਖ ਧੰਦੇ ਦਾ ਪਰਦਾਫਾਸ਼ ਕਰਨ ਦੀ ਮੰਗ ਕਰ ਰਹੇ ਨੇ ਇਸ ਸੰਬੰਧੀ ਚੋਕੀ ਰੋਟੀਪੁੱਲ ਇਲਾਕੇ ਜਿਹੜੇ ਕਿ ਇਕੱਠੇ ਹੋਏ ਪੈਟਰੋਲੀਅਮ ਐਸੋਸੀਏਸ਼ਨ ਨਾਬਾ ਦੇ ਪ੍ਰਧਾਨ ਦੇ ਵੱਲੋਂ ਕੀ ਕੁਝ ਕਹਿਣਾ ਹੈਗਾ ਆਓ ਤੁਹਾਨੂੰ ਇੱਕ ਵਾਰ ਸੁਣਾਉਂਦੇ ਹਾਂ ਜੀ ਗੱਲ ਅਸੀਂ ਆਨੇ ਆ ਜੀ ਐਸੈਂਸ਼ੀਅਲ ਕਮੋਡਿਟੀ ਚ ਜਿਹੜਾ ਡੀਜ਼ਲ ਪਟਰੋਲ ਪੰਪ ਨੇ ਅਸੀਂ ਰੂਲ ਐਂਡ ਰੈਗੂਲੇਸ਼ਨ ਫੂਡਸ ਬਲੈਗ ਦੇ ਐਨੋਸੀਆਂ ਲੈ ਕੇ ਪੰਪ ਲਾਇਆ ਨੇ ਉਹਦੇ ਚ ਸੈਮ ਨਹੀਂ ਸੀਗਾ ਜੀ ਬੱਚਾ ਬਣਦਾ ਅਗਰ ਕੋਈ ਇੱਕ ਚੀਜ਼ ਘੇ ਕੇ ਵੇਚ ਰਿਹਾ ਹੈ 420 ਵੀ ਹੋਗੀ ਡੁਪਲੀਕੇਟ ਚੀਜ਼ ਘੇ ਕੇ ਵੇਚਣੀ ਤੇ ਦੂਜੀ ਗੱਲ ਜੇ ਕਿਸ ਨੇ ਉਹ ਇੰਜਨ ਇੰਜਨ ਚ ਪਾ ਲਿਆ ਤੇ ਅਗਰ ਉਹ ਜਿਹੜਾ ਹੈ ਉਹਦੀ ਗੱਡੀ ਸੀਜ਼ ਹੋ ਜੂਗੀ ਡੀਜ਼ਲ ਦੱਸ ਕੇ ਡੀਜ਼ਲ ਘੇ ਕੇ ਦੇ ਰਹੇ ਨੇ ਜੀ ਡੀਜ਼ਲ ਘੇ ਕੇ ਦੇ ਰਹੇ ਨੇ ਇਹ ਜਿੰਨੇ ਜਿਹੇ ਇੱਕ ਗਰੋ ਪੂਰੇ ਪੰਜਾਬ ਚ ਹੈ ਲਾਈਟ ਡੀਜ਼ਲ ਦੇ ਨਾਮ ਤੇ ਇੱਕ ਕਿਉਂਕਿ ਵੈਟ ਵੀ ਪੰਜਾਬ ਦਾ ਨੁਕਸਾਨ ਹੋ ਰਿਹਾ ਪੰਜਾਬ ਸਰਕਾਰ ਦਾ ਵੀ ਨੁਕਸਾਨ ਆ ਕੀ ਕਹੋਗੇ ਸਰਕਾਰ ਵੀ ਵੱਡਾ ਐਕਸ਼ਨ ਲੈ ਸਕਦੀ ਜਿਹੜਾ ਲਾਈਟ ਡੀਜ਼ਲ ਦੇ ਨਾਮ ਤੇ ਪੂਰਾ ਗੋਰਪਤ ਹੁੰਦਾ ਹੈ ਜੀ ਸਰ ਸਰਕਾਰ ਨੂੰ ਇਨਕੁਆਰੀ ਕਰਨੀ ਚਾਹੀਦੀ ਹੈ ਵੀ ਇਹਨਾਂ ਨੇ ਜੀਐਸਟੀ ਪੇ ਕੀਤਾ ਨਹੀਂ ਕੀਤਾ ਵੈਟ ਪੇ ਕੀਤਾ ਨਹੀਂ ਕੀਤਾ ਕਿੱਥੋਂ ਆਇਆ ਕਿਹੜੀ ਸਟੇਟ ਚੋਂ ਇਹ ਸਟੇਟ ਲੈਵਲ ਦੀ ਸਮਗਲਿੰਗ ਹੈ ਜਿਹੜੀ ਬਾਹਰੋਂ ਚੀਜ਼ ਆਈ ਹੈ ਔਰ ਇਹ ਬਹੁਤ ਕੁਝ ਹੋ ਰਿਹਾ ਈਵਨ ਚੰਡੀਗੜ੍ਹ ਤੋਂ ਡੀਜ਼ਲ ਵੀ ਸਮਗਲ ਹੋ ਕੇ ਜਾ ਰਿਹਾ ਚੰਡੀਗੜ੍ਹ 4-5 ਰੁਪਏ ਪ੍ਰਤੀ ਲੀਟਰ ਸਸਤਾ ਹੈ ਜੋਟੀ ਚ ਬੈ ਜਾਂਦਾ ਆ ਕੇ ਪੰਜਾਬ ਚ ਇੱਧਰ ਉੱਧਰ ਵੀਕ ਜਾਂਦਾ ਤੁਸੀਂ ਐਕਸ਼ਨ ਲਵੋਗੇ ਜੇ ਇੱਕ ਦੁਬਾਰਾ ਇਹ ਕੰਮ ਕਰ ਦਿੰਦੇ ਜੀ ਦੇਖੋ ਸਾਡੀ ਪਟੋਲੀਅਨ ਰਿਲੀਜੇਸ਼ਨ ਨਾ ਆਪਾਂ ਤੇ ਪਟਿਆਲਾ ਅਗਰ ਸਾਡੇ ਹਲਕੇ ਚ ਕੋਈ ਕੰਮ ਕਰੂਗਾ ਤਾਂ ਅਸੀਂ ਤਾਂ ਐਕਸ਼ਨ ਲਵਾਂਗੇ ਤੁਹਾਡੇ ਬਿਜ਼ਨਸ ਤੇ ਕੀ ਫੈਕਟਰ ਪੈ ਰਿਹਾ ਸਾਡੀ ਬਿਜ਼ਨਸ ਤੇ ਇਸ ਤਰ੍ਹਾਂ ਜੀ ਕੱਲ ਨੂੰ ਕਿਸੇ ਨੇ ਇਧਰ ਤੋਂ ਚੀਜ਼ ਪਵਾਇਆ ਉਹ ਸਾਡੇ ਤੋਂ ਵੀ ਗੱਡੀਆਂ ਤੇਲ ਪਵਾਉਂਦੀਆਂ ਨੇ ਪੰਪਸ ਹੋ ਵੀ ਤੇ ਉਹ ਕੱਲ ਨੂੰ ਨੁਕਸ ਪੈਗਾ ਕੋਈ ਮੈਂ ਤਾਂ ਤੁਹਾਡੇ ਤੋਂ ਤੇਲ ਪਵਾਉਣ ਆ ਗਿਆ ਇਹ ਤਾਂ ਦੋ ਵਾਰੀ ਵੀ ਤੁਹਾਡੇ ਇੰਜਨ ਤੇ ਤੇਲ ਪੈ ਗਿਆ ਇੰਜਨ ਤਾਂ ਸਤਿਆਨਾਸ਼ ਕਰ ਦੇਗਾ ਕਿੰਨੇ ਹਜ਼ਾਰ ਲੀਟਰ ਫੜਿਆ ਗਿਆ ਇਹ ਪੂਰੀ ਗੱਡੀ ਹੈ ਜੀ ਮੈਂ ਫਿਰ 12 14000 ਲੀਟਰ ਦੀ ਅੱਛਾ ਸਾਲੂਫ ਲੱਗਿਆ ਜੀ ਪਤਾ ਕਿੱਥੋਂ ਆਈ ਹੈ ਇਹ ਇਹ ਹਾਲੇ ਇਹਨਾਂ ਨੇ ਕੋਈ ਦੱਸਿਆ ਨਹੀਂ ਤਫ਼ਤੀਸ਼ ਕਰ ਰਹੇ ਹਨ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਪੂਰੀ ਤਰ੍ਹਾਂ ਕਿੱਥੋਂ ਆਇਆ ਅਸੀਂ ਅਸੀਂ ਐਡਮਿਨਿਸਟ੍ਰੇਸ਼ਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨੂੰ ਥੋਰਲ ਇਨਵੈਸਟੀਗੇਟ ਕੀਤਾ ਜਾਵੇ ਤੇ ਜੋ ਵੀ ਲਗਦੀਆਂ ਧਾਰਾਵਾਂ ਨੇ ਪ੍ਰੋਪਰ ਲਗਾਈਆਂ ਜਾਣ ਤਾਂ ਕਿ ਲੋਕਾਂ ਦੀ ਜਾਨ ਮਾਲ ਨਾਲ ਕੋਈ ਬੰਦਾ ਖਿਲਵਾੜ ਨਾ ਕਰ ਸਕੇ ਕਿੱਥੋਂ ਕਿੱਥੋਂ ਸਪਲਾਈ ਕਰਦੇ ਸੀ ਇਹ ਕਿੱਥੇ ਕਿੱ ਨਬੇਦੇਤਾ ਜੀ ਕਈ ਹਲਕੇ ਪਿੰਡਾਂ ਚ ਸਾਨੂੰ ਇਹ ਪਤਾ ਲੱਗਿਆ ਸਮਾਨੇ ਸਮੋਣੇ ਕੰਨੇ ਵੀ ਬਾਕੇ ਆਏ ਨੇ ਜੀ ਜ਼ਿਲ੍ਹੇ ਪਟਿਆਲੇ ਚ ਕਾਫੀ ਕੁਝ ਕੀਤਾ ਹਲਵਾਈਆਂ ਕੋਲ ਵੀ ਕਿ ਪਤਾ ਲੱਗੇ ਵੀ ਕਾਫੀ ਸਾਰੇ ਹਲਵਾਈਏ ਕੋਲ ਜਾ ਰਹੇ ਡੀਜ਼ਲ ਦੀ ਸੇਲ ਘਟੀਆਂ ਚ ਇਹ ਸਰ ਜੀ ਸਾਨੂੰ ਇਹ ਪਤਾ ਲੱਗੇ ਮਾਰਕੀਟਿੰਗ ਕਰਕੇ ਨਾ ਜੀ ਬੋਤਲ ਚ ਸੈਂਪਲ ਲੈ ਕੇ ਜਨਾਬੀ ਹਲਵਾਈਆਂ ਦੇ ਪਟਿਆਲਿਆਂ ਦੇ ਕਮੈਨਾਂ ਆਰਿਆਂ ਦੇ ਵੀ ਦੇਖੋ ਜੀ ਅਸੀਂ ਤੁਹਾਨੂੰ ਦੇਵਾਂਗੇ 70 ਰੁਪਏ ਸਸਤਾ ਦੇਵਾਂਗੇ ਤੁਹਾਨੂੰ ਘਰੇ ਬਚਾਵਾਂਗੇ ਇਹ ਇਸ ਤਰ੍ਹਾਂ ਮਾਰਕੀਟਿੰਗ ਕਰ ਰਹੇ ਕਿਹੜੇ ਕਿਹੜੇ ਬੰਦੇ ਇਨਵੋਲਵਮੈਂਟ ਨੇ ਜਿਹੜੇ ਹੁਣ ਤੱਕ ਸਾਹਮਣੇ ਆ ਚੁੱਕੇ ਆ ਕੋਈ ਸਾਨੂੰ ਹਾਲੇ ਅਫੇਅਰ ਦੀ ਕਾਪੀ ਨਹੀਂ ਮਿਲੀ ਤੇ ਮੇਰੇ ਖਿਆਲ ਹੈ ਜੇ ਥੋੜੀ ਇਨਕੁਆਰੀ ਹੋਵੇ ਤਾਂ ਬਹੁਤ ਵੱਡਾ ਗਰੋ ਹੈ ਵੀ ਅਮਰੀਕਾ ਪੰਜਾਬ ਲੈਵਲ ਤੇ ਕੰਮ ਚੱਲ ਰਿਹਾ ਹੈ 2000 ਰੁਪਏ ਹੁਣ ਲੀਟਰ ਪੜਿਆ ਗਿਆ ਅੱਕੇ ਕਿੰਨਾ ਕ ਬੀਚਦਾ ਹੋਣਾ ਹੈ ਦੇਖੋ ਜੀ ਕੱਲ ਸਾਨੂੰ ਕਈ ਦਿਨਾਂ ਤੋਂ ਸੂਚਨਾ ਮਿਲੀ ਧੀ ਵੀ ਜਿਹੜੇ ਪੰਪਾਂ ਵਾਲਿਆਂ ਦੇ ਨੇੜੇ ਤੇ ਜਿਹੜੇ ਭੱਠੇ ਨੇ ਜੀ ਕਮਾਈਨ ਵਾਲੇ ਉਹਨਾਂ ਤੇ ਇਹ ਪਾ ਰਹੇ ଥିਗੇ 7-8 ਦੇ ਸਸਤਾ ਫਿਰ ਸਾਡੇ ਪ੍ਰਾਣ ਚ ਨੇਜਾ ਜੀ ਸਾਡੇ ਜੀਵਨ ਜੀ ਬਟਕੋ ਜੀ ਅਸੀਂ ਸਾਰੇ ਰਲ ਕੇ ਕੱਲ ਡੀਐਸਪੀ ਮੈਡਮ ਨੂੰ ਜਾ ਕੇ ਬੇਨਤੀ ਕੀਤੀ ਵੀ ਆ ਆਪਣੇ ਇਲਾਕੇ 'ਚ ਹੋ ਰਿਆ ਉਹਨਾਂ ਨੇ ਤੁਰੰਤ ਮੈਡਮ ਨੇ ਐਕਸ਼ਨ ਲੈਂਦੇ ਆ ਐਸਐਚਓ ਸਰ ਦੇ ਡਿਊਟੀ ਲਈ ਚੌਂਕੀ ਇੰਚਾਰਜ ਦੀ ਡਿਊਟੀ ਲਈ ਸਾਡੇ ਰੀਡਰ ਜਿਹੜੇ ਸੁਖਜਿੰਦ ਜੀਵਨ ਜੀ ਨੇ ਉਹਨਾਂ ਨੇ ਮਿਹਨਤ ਦਾ ਸਦਕਾ ਕੱਲ ਬੜੀ ਸਟਰਗਲ ਕਰਕੇ ਇਹਨਾਂ ਨੇ ਇੱਥੇ ਇਹ ਜਿਹੜਾ ਮਾਲ ਰਿਕਵਰ ਕੀਤਾ ਤੁਸੀਂ ਦੇਖੋ ਵੀ ਇਹਨਾਂ ਨੇ ਅੱਗੇ ਵੀ ਜਿਹੜਾ ਇਹਨਾਂ ਦਾ ਕਿੰਗਪਿੰਨ ਹੈ ਉਹ ਵੀ ਪੰਜਾਬ ਲੈਵਲ ਦੀ ਸਪਲਾਈ ਕਰਦੇ ਨੇ ਜਿੱਦੇ 'ਚ ਬੈਟਰੀ ਚੋਰੀ ਹੁੰਦਾ ਤੇ ਐਕਸਪਲੋਜ਼ਰ ਦਾ ਲਾਇਸੈਂਸ ਵੀ ਨਹੀਂ ਇਹਨਾਂ ਕੋਲ ਦੂਸਰੀ ਜਿਹੜੀ ਹੁਣ ਸਾਡੇ ਜਿਹੜੇ ਕਸਟਮਰ ਨੇ ਮੰਨ ਲਓ ਅਸੀਂ ਸਾਰੇ ਪੰਪਾਂਲੇ ਖੜੇ ਆ ਜਿਹੜੇ ਸਾਡੇ ਕਸਟਮਰ ਨੇ ਉਹ ਅਗਲਾ ਕਹਿੰਦਾ ਜਿੱਥੇ ਤੁਹਾਨੂੰ ਸਾਨੂੰ 8 ਰੁਪਏ ਸਸਤਾ ਮਿਲਦਾ ਸੀ ਤੁਹਾਡੇ ਕੋਲ ਕਿਉਂ ਲਵਾਂਗੇ ਤਕਰੀਬਨ ਸਾਰੇ ਪੰਪਾਂ ਤੇ ਇਹ 90 ਚ ਇਫੈਕਟ ਹੋ ਰਿਹਾ ਸੀ ਫਿਰ ਪੁਲਿਸ ਦੀ ਮਿਹਨਤ ਦਾ ਸਦਕਾ ਕੱਲ ਇਹਨਾਂ ਨੇ ਫੜ ਲਈ ਸਾਡੇ ਮੈਂਬਰ ਨੇ ਬੜੀ ਸਟਰਗਲ ਕੀਤੀ ਰਾਤ ਬੈਠੇ ਰਹੇ ਇੱਥੇ ਕਾਫੀ 78 ਵੀ ਸਾਰੇ ਪੰਪਲੇ ਇੱਥੇ ਹੀ ਰਹੇ ਰਾਤ ਲੇਟ ਤੇ ਫੜ ਕੇ ਇਹਨਾਂ ਨੇ ਹਾਲੇ ਅੱਗੋਂ ਤਪਤੀ ਸ਼ਾਰੀ ਹੈ ਉਹ ਜਿਹੜਾ ਦੱਸਣਗੇ ਤੁਹਾਨੂੰ ਸਾਡੇ ਪ੍ਰਧਾਨ ਜੀ ਦੱਸਣਗੇ ਕਿੰਨੇ ਕਿਲੋਟਰ ਵੇਚ ਚੁੱਕਿਆ ਨੇ ਐਤੋ 12000 ਲੀਟਰ ਆ ਹਜ਼ਾਰਾਂ ਦੇ ਲੀਟਰ ਪਤਾ ਹੀ ਨਹੀਂ ਲੱਗਿਆ ਜਦੋਂ ਫੜੇਗੇ ਜੀ ਤੇ ਇਹ ਦੱਸਣਗੇ ਜੀ ਪੁਲਿਸ ਨੂੰ ਮੈਂ ਦੱਸਣਗੇ ਜੀ ਇੱਕ ਗਰੋਹ ਜੀ ਪੂਰੇ ਪੰਜਾਬ 'ਚ ਸਰਗਰਮ ਦੇਖੋ ਜੀ ਅਸੀਂ ਤਾਂ 90 ਸੂਚਨਾ ਦਿੱਤੀ ਐ ਸਾਰੇ ਪੰਪਾਂ ਨੇ ਰਲ ਕੇ ਮੈਡਮ ਨੂੰ ਪੁਲਿਸ ਨੂੰ ਦਿੱਤੀ ਐ ਵੀ ਇਹ ਜਿਹੜਾ ਹੋ ਰਿਹਾ ਇਨਲੀਗਲ ਹੋ ਰਿਹਾ ਨਜਾਇਜ਼ ਬਗੈਰ ਪੈਟਰੋਲ ਪੰਪ ਦੇ ਲਾਇਸੈਂਸ ਤੋਂ ਇਹ ਕਮਾਈਨਾਂ ਵਾਲਿਆਂ ਨੂੰ ਪੱਠਿਆਂ ਵਾਲੇ ਸਾਰੇ ਅੰਪਾਰਿਆ ਜੀ ਪੱਠਿਆਂ ਵਾਲਿਆਂ ਨੇ ਸਸਤਾ ਲਿੱਤੇ ਜੀ ਜਿੱਥੇ 8 ਰੁਪਏ ਪੰਪ ਨਾਲੋਂ ਫਰਕ ਅਦਰਕ ਅਸ਼ੋਕ ਜੀ ਕੀ ਕਹੂਗੇ ਇੱਕ ਵੱਡਾ ਗ੍ਰੋ ਪੰਜਾਬ ਦੇ ਵਿੱਚ ਤੇ ਪੰਜਾਬ ਨੂੰ ਬੜਾ ਵੱਡਾ ਨੁਕਸਾਨ ਸ਼ਰਮਾ ਜੀ ਗੱਲ ਇਹ ਆ ਵੀ ਜਦੋਂ ਬੱਚਿਆਂ ਨੇ ਮਿਹਨਤ ਸਤ ਕੇ ਇਹ ਬਹੁਤ ਐਫਰਟਸ ਕਰਕੇ ਫੜੇ ਗਏ ਨੇ ਸਾਡੇ ਪ੍ਰਧਾਨ ਸਾਹਿਬ ਜੁਨੇਜਾ ਜੀ ਜੀਵਨ ਜੀ ਖੰਨਾ ਸਾਹਿਬ ਸਾਰਿਆਂ ਨੇ ਬੜੀ ਮਿਹਨਤ ਕੀਤੀ ਸਾਡੇ ਜਿਹੜਾ ਬਿਜ਼ਨਸ ਹੈ ਤੇ ਬੜਾ ਵੱਡਾ ਫੈਕਟ ਹੋ ਰਿਹਾ ਸੀ ਇਹ ਸ਼ਰਿਆਮ ਪੱਠਿਆਂ ਤੇ ਸ਼ਰਿਆਮ ਕੰਬਾਈਨਾਂ ਵਾਲਿਆਂ ਦੇ ਸ਼ਰਿਆਮ ਇਹਨਾਂ ਨੇ ਫੋਕਲ ਪੁਆਇੰਟ ਦੇ ਵਿੱਚ ਵੀ ਤੇਲ ਪਾਉਣਾ ਸ਼ੁਰੂ ਕਰਤਾ ਔਰ 0.8 ਰੁਪਏ ਲੀਟਰ ਇਹ 골ਡੀ ਜੀ ਸਸਤਾ ਮਿਲੂਗਾ ਉਹਨੇ ਸਾਡੇ ਕੋਲ ਕੀ ਕਰ ਰਹਾ ਹਣਾ ਬਾਕੀ ਇਹ ਨਕਲੀ ਆ ਬਾਕੀ ਦਾ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਵੀ ਕੌਣ ਕੌਣ ਇਹਦੇ ਵਿੱਚ ਇਨਵੋਲ ਹੈ ਬਹੁਤ ਵੱਡਾ ਅਸੀਂ ਤਾਂ ਇਹ ਜਾਂਚ ਕਰ ਰਹੇ ਆ ਸਾਡੀ ਜੂਨੀਅਰ ਇਹ ਜਾਂਚ ਕਰ ਰਹੀ ਹੈ ਬਹੁਤ ਪਿੱਛੇ ਇਹਨਾਂ ਦਾ ਕੋਈ ਵੱਡਾ ਹੈਗਾ ਜਿਨ੍ਹਾਂ ਨੇ ਸ਼ਰਿਆਮ ਪੂਰਾ 13-15000 ਦਾ ਲੀਟਰ ਦਾ ਟੈਂਕ ਮੌਕੇ ਤੇ ਬਰਾਮਦ ਹੋਇਆ ਔਰ ਮੈਡਮ ਨੇ ਜਿਹੜੇ ਡੀਐਸਪੀ ਮੈਡਮ ਨੇ ਉਹਨਾਂ ਨੇ ਬੜੀ ਉਹਨਾਂ ਦੀ ਅਸੀਂ ਇਸ ਗੱਲ ਦੀ ਦਲੇਰੀ ਦੇਖੀ ਰਾਤ ਨੂੰ ਵੀ ਉਹਨਾਂ ਨੇ 2 ਵਜੇ ਤੱਕ ਸਾਡਾ ਪੂਰਾ 7 ਜੂਨੀਅਨ ਦਾ ਦਿੱਤਾ ਹਰ ਫੜ ਕੇ ਪਰਚਾ ਦਵਾਇਆ ਔਰ ਅਸੀਂ ਤਾਂ ਹੀ ਮੰਗ ਕਰਦੇ ਹਾਂ ਵੀ ਇਹਦੀ ਇਨਕੁਆਇਰੀ ਪੂਰੀ ਹੋਣੀ ਚਾਹੀਦੀ ਆ ਕੋਈ ਕਮੀ ਨਾ ਰਹੇ ਔਰ ਜਿਹੜਾ ਸਾਡਾ ਰਜਗਾਰ ਹੈ ਕਿਸੇ ਦਾ ਵੀ ਹੋਵੇ ਦੇਖੋ ਜਿਹੜਾ ਡੀਜ਼ਲ ਇਹ ਨਕਲੀ ਪਾ ਦਣਗੇ ਉਹ ਕਾਨੂੰਨ ਸੀਜ਼ ਹੁੰਦੀ ਆ ਉਹ ਸਾਡੇ ਕੋਲੋਂ ਵੀ ਪਵਾਊਗਾ ਕਾਨੂੰਨ ਸਾਡੇ ਨਾਲ ਤਾਂ ਲੜਾਈ ਹੋਣੀ ਨਾ ਵੀ ਤੁਸੀਂ ਡੀਜ਼ਲ ਦੇਤਾ ਗਲਤ ਇਸ ਕਰਕੇ ਮੈਂ ਤਾਂ ਹੀ ਮੰਗ ਕਰਦੀ ਆ ਸਾਰੀ ਜੂਨੀਅਨ ਮੁੱਖ ਮੰਤਰੀ ਸਾਹਿਬ ਤੋਂ ਵੀ ਸਾਰੇ ਪ੍ਰਸ਼ਾਸਨ ਤੋਂ ਵੀ ਪੁਲਿਸ ਅਫਸਰਾਂ ਤੋਂ ਵੀ ਵੀ ਇਹ ਜਿਹੜੇ ਇਹਨਾਂ ਦੇ ਮਗਰ ਨੇ ਉਹਦੀ ਪੂਰੀ ਇਨਕੁਆਇਰੀ ਤਹਿਕੀਕਾਤ ਕਰਕੇੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਗਿਆ। ਇਧਰ ਕੀ ਹੈ ਕੀ ਅਸਲੀਟ ਚੀਜ਼ ਸੁਣੀ ਪੜੀ। ਇਹਨਾਂ ਜੀ ਅਸੀਂ ਨਾ ਮੈਂ ਸਮੇਤ ਆਪਣੇ ਮੁਲਾਜ਼ਮਾਂ ਦੇ ਅਸੀਂ ਨਾ ਰੋਟੀਪੁਰ ਮੌਜੂਦ ਸੀਗੇ ਘਰ ਦੇ ਸਬੰਧ ਦੇ ਵਿੱਚ। ਉੱਥੇ ਨਾ ਸਾਨੂੰ ਨੇ ਜੀਵਨ ਪ੍ਰਕਾਸ਼ ਪੁੱਤਰ ਬਲੈਤੀ ਰਾਮ ਵਾਸੀ ਪ੍ਰੀਤ ਵਿਹਾਰ ਨੱਬਨ ਹੈ ਇੱਕ ਇਹਦੇ ਨਾਲ ਸੀਗੇ ਅਮਰਦੀਪ ਸਿੰਘ ਇਹ ਪੈਟਰੋਲ ਪੰਪ ਦੇ ਮਾਲਕ ਨੇ ਸਾਰੇ ਐਸੋਸੀਏਸ਼ਨ ਦੇ ਬੰਦੇ ਆਏ ਸੀਗੇ ਨਾਲ ਉਹਨਾਂ ਨੇ ਇੱਕ ਸਾਨੂੰ ਤਲਾਹ ਦਿੱਤੀ ਸੀਗੀ ਆਪਣਾ ਬਿਆਨ ਲਿਖਾਇਆ ਜੀ ਕਿ ਜਿਹੜੇ ਹੈਗੇ ਆ ਇੱਕ ਤਾਂ ਹਰਦੀਪ ਸਿੰਘ ਖਹਿਰਾ ਪਿੰਡ ਲਾਹੌਰਾ ਦਾ ਨਿਰਮਲਜੀਤ ਸਿੰਘ ਚੌਧਰੀ ਮਜਰੀ ਦਾ ਇਹ ਸਾਰੇ ਨਾਂ 12 ਉਹ ਤੇਲ ਲਿਆ ਕੇ ਸਸਤੇ ਰੇਟਾਂ ਤੇ ਪੱਠੇ ਤੇ ਪੱਠਿਆਂ ਤੇ ਸਪਲਾਈ ਕਰਦੇ ਆ ਤੇ ਤੇਲ ਵੀ ਉਹ ਦੂਜਾ ਕਹਿੰਦੇ ਵਧੀਆ ਨਹੀਂ ਹੁੰਦਾ ਹੈਗਾ ਜਿਹੜੇ ਹਸਾਬ ਨਾਲ ਉਹ ਦਾਦੇ ਸੀ ਤੇ ਉਹਦੇ ਕਰਕੇ ਇਹਨਾਂ ਨੇ ਸਾਡੇ ਕੋਲੇ ਬਿਆਨ ਲਖਾਇਆ ਸੀਗਾ ਵੀ ਗੱਡੀ ਨੰਬਰ ਆਹ ਜਿਹੜੇ ਅੱਜ ਇਹ ਇਹਦੇ ਵਿੱਚ ਪੀਵੀ 10 ਜੀਡੀ 9993 ਦੇ ਵਿੱਚ ਡੀਜ਼ਲ ਲੈ ਕੇ ਲੋਡ ਕਰਕੇ ਲੈ ਕੇ ਆਏ ਨੇ ਇੱਧਰ ਆਪੋ ਜਵਾਲੀ ਰੋਡ ਜੋੜੇ ਜੋੜੇ ਕੋਲ ਵਾਲੀ ਸਾਈਡ ਤੇ ਵੀ ਉੱਥੇ ਪੱਠੇ ਦੇ ਕੋਲੇ ਲੈ ਕੇ ਗੱਡੀ ਇਹ ਖੜੇ ਨੇ ਇਹਨਾਂ ਦੇ ਬੰਦੇ ਆ ਜਿਹੜੇ ਉਹ ਸੀਗੇ ਬੰਦੇ ਜਸਵੀਰ ਸਿੰਘ ਪੁੱਤਰ ਮਕੰਦ ਸਿੰਘ ਵਾਸੀ ਪਿੰਡ ਚਲਦਾ ਹੈਗਾ ਇਹ ਡਰਾਈਵਰ ਸੀਗਾ ਜੀ ਤੇ ਇਹਦੇ ਨਾਲ ਮੁੰਡਾ ਸੀਗਾ ਵਕੀਲ ਰਾਮ ਪੁੱਤਰ ਜਿੱਤਾਰਾਮ ਵਾਸੀ ਪਿੰਡ ਡਿੰਬੜ ਇਹ ਪੋਨੀਗੜ ਥਾਣੇ ਦੀ ਪਹੁੰਚ ਹੈ ਜੀ ਇਹ ਦੋਨੋਂ ਬੰਦੇ ਉੱਥੇ ਗੱਡੀ ਲੈ ਕੇ ਖੜੇ ਸੀਗੇ ਕਿਸੇ ਨੂੰ ਦੇਣ ਦੀ ਫਰਾਗ ਦੇ ਵਿੱਚ ਉਹ ਅਸੀਂ ਰਾਉਂਡ ਅਪ ਕਰ ਰਹੇ ਹਾਂ ਕਿੰਨੇ ਬੰਦੇ ਨੇ ਟੋਟਲ ਹੋਰ ਵੀ ਜਿਹੜੇ ਕਿੰਨੇ ਦੇ ਪਰਚਾ ਦਰਜ ਕਰੋ ਆਪ ਇਹਦੇ ਕਾਪੀ ਬਣਾ ਫਿਲਹਾਲ ਤਾਂ ਚਾਰ ਬੰਦਿਆਂ ਤੇ ਕੇਸ ਰਜਿਸਟਰਡ ਕੀਤਾ ਅਸੀਂ ਇਹ ਹੈਗੇ ਨੇ ਜੀ ਇੱਕ ਤਾਂ ਨਿਰਮਲਜੀਤ ਸਿੰਘ ਹੈਗਾ ਜੀ ਇੱਕ ਹਰਦੀਪ ਸਿੰਘ ਖੜਾ ਹੈਗਾ ਜੀ ਇਹ ਜਸਵੀਰ ਸਿੰਘ ਤੇ ਇੱਕ ਵਕੀਲ ਰਾਮ ਹੈਗਾ ਜੀ ਸਰ ਕਿਹੜੀ ਧਾਰਾ ਚਾਰਾਂ ਦੇ 7EC ਐਕਟ ਦੇ ਤਹਿਤ ਪਰਚਾ ਦਰਜ ਕੋਲਿਆ ਕਿੰਨਾ ਡੀਟੇਲ ਪੜਿਆ ਗਿਆ ਮਸਟਰ ਇਹ ਬ੍ਰਦਰ ਫੁੱਲ ਟਪਰਿਆ ਹੋਇਆ ਰਿਕਨਟਰ ਹੈਗਾ ਉਹ ਬੁਲਾਇਆ ਮੀਅਰਮੈਂਟ ਵਾਸਤੇ ਅਸੀਂ ਜਿਹੜਾ 6 ਲੱਖ ਸਰ ਹੁੰਦਾ ਉਹ ਸਾਨੂੰ ਰਿਪੋਰਟ ਦੇਗਾ ਜੀ ਇਹਦੀ ਮੀਅਰਮੈਂਟ ਕਰਕੇ ਸਰ ਹੋਰ ਤੋਂ ਦਾ ਕੀ ਹੈ ਪੂਰੇ ਪੰਜਾਬ ਦੇ ਕਿਥੇ ਉਹ ਐਸਵੀ ਕਿਥੇ ਗਿਆ ਦੱਸਣ ਮੁਤਾਬਕ ਇਹ ਪਿੰਡ ਬਾਲੀਆਂ ਕੋਈ ਹੈਗਾ ਜੀ ਇਹਨਾਂ ਦਾ ਡੰਪ ਡੁੱਬ ਬਣਿਆ ਹੋਇਆ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਉਥੋਂ ਲੋਡ ਕਰਕੇ ਲੈ ਕੇ ਆਏ ਸੀ ਅਸੀਂ ਉਸ ਤੋਂ ਬਾਅਦ ਇਹ ਇਨਵੈਸਟੀਗੇਸ਼ਨ ਦੇ ਦਰਾਮਣ ਉੱਥੇ ਜਾਵਾਂਗੇ ਜੋ ਵੀ ਹੋਊਗਾ ਜੀ ਫੈਕਟ ਕੋਈ ਰਿਕਾਰਡ ਮਿਲਿਆ ਬਿੱਲ ਮਿਲਿਆ ਕੋਈ ਕਿਸੇ ਤਰ੍ਹਾਂ ਨਹੀਂ ਕੋਈ ਇਹਨਾਂ ਨੇ ਬਿੱਲ ਬੁੱਲ ਸਾਨੂੰ ਕੋਈ ਪਰਮਿਟ ਕੁਝ ਨਹੀਂ ਪੇਸ਼ ਕੀਤਾ ਦੂ ਨੰਬਰ ਤੇ ਉਹ ਕਰਤਾ ਰਿਸਪਾਂ ਇਹ ਹੀ ਹਲੇ ਦੇਖਦੇ ਆਂ ਜੀ ਕਹਿ ਕਹਿ ਨਹੀਂ ਸਕਦੇ ਹੁਣ ਕੱਲ ਨੂੰ ਅਗਲਾ ਕੀ ਬਿੱਲ ਦਿੰਦਾ ਨਹੀਂ ਦਿੰਦਾ ਸਾਨੂੰ ਕੋਈ ਸਾਡੇ ਕੋਲ ਕਿਸੇ ਨੇ ਬਿੱਲ ਲੈ ਕੇ ਡੰਪ ਆ ਉਥੋਂ ਵੀ ਕੋਈ ਪਰਮਿਸ਼ਨ ਹੈ ਨਹੀਂ ਉੱਥੇ ਬ੍ਰਦਰ ਜਾਵਾਂਗੇ ਅਸੀਂ ਹਲੇ ਹਲੇ ਤਾਂ ਇਹਨਾਂ ਦਾ ਜਿਹੜਾ ਚੱਲ ਰਹੀ ਆ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ ਉਦੋਂ ਬਾਅਦ ਜਿਵੇਂ ਜਿਵੇਂ ਵੀ ਹੋਊਗਾ ਲੜੀ ਜੁੜੂਗੀ ਉਸ ਹਿਸਾਬ ਨਾਲ ਅਸੀਂ ਮੋਕ ਨੇ ਵੀ ਕਰ ਬੈਠੇ ਕਾਗਜ਼ ਦਿਖਾਵਾਲੇ ਜਿਵੇਂ ਤੁਸੀਂ ਪੁੱਛਿਆ ਉਹ ਨਹੀਂ ਜਿੰਨੇ ਕੋਈ ਲਾਇਸੈਂਸ ਪਰਮਿਟ ਕੁਛ ਨਹੀਂ ਦੱਸਿਆ ਜੀ ਕਿੰਨੇ ਆਉੜਾਪ ਕੀਤੇ ਨੇ ਬੰਦੇ ਨੂੰ ਦੋ ਕਿਤੇ ਨੇ ਜੀ ਜਸਵੀਰ ਸਿੰਘ ਤੇ ਵਕੀਲ ਰਾਹ ਜਿਹਨੂੰ ਦੋ ਹੋਰ ਦਾ ਜ਼ਿਕਰ ਕਰ ਲਿਆ ਉਹ ਫਰਾਰ ਨਹੀਂ ਉਹ ਤਾਂ ਹਲੇ ਭੱਜੇ ਹੋਣੇ ਜੀ